ਦੀ ਪੋਰਟ ਹੋਏ ਭਾਰਤੀਆਂ ਦੇ ਮੁੱਦੇ ਤੇ ਦੇਖੋ ਕੀ ਬੋਲੇ ਐਮਪੀ ਸੰਤ ਬਾਬਾ ਸਿਚੇਵਾਲ ਪੰਜਾਬ ਦੇ ਜਿਹੜੇ ਜਿਹੜੇ ਨੌਜਵਾਨਾਂ ਨੂੰ ਚੁੰਗੇ ਆ ਤੋਂ ਬੜਾ ਦੁੱਖ ਦੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਫੌਜੀ ਰਾਜ ਦੇ ਵਿੱਚ ਰੇਡੀਆਂ ਪਾ ਕੇ ਹਸਕੜੀਆਂ ਲਾ ਕੇ ਉਹਨਾਂ ਨੂੰ ਲਿਆਂਦਾ ਗਿਆ ਤੇ ਜਿਹੜਾ 35 ਘੰਟੇ ਜਿਹੜਾ ਹੈਗਾ ਉਹਨਾਂ ਨੂੰ ਜਾਂਚ ਰੱਖਿਆ ਗਿਆ ਜਿਸ 1 ਕੋ ਡਾਲਰ ਸੀ ਸੋ ਬੜੀ ਦੁਖਦਾਈ ਗੱਲ ਹੈ ਇਹ ਲੋਕ ਜਿਹੜੇ ਵੀ ਸਾਡੇ ਜਾਂਦੇ ਆ ਇਹ ਕੋਈ ਅਪਰਾਧੀ ਨਹੀਂ ਜਾਂ ਕ੍ਰਿਮੀਨਲ ਨਹੀਂ ਜਾਂ ਅਤਵਾਦੀ ਨਹੀਂ ਤੇ ਸਿਰਫ ਰੋਜ਼ਗਾਰ ਦੀ ਭਾਲ ਵਿੱਚ ਜਾਂਦੇ ਆ ਤੇ ਉਸੇ ਇੱਕ ਮੁਲਕ ਨਹੀਂ ਸਾਰੇ ਮੁਲਕਾਂ ਦੇ ਲੋਕ ਉਸੇ ਜਾ ਗਏ ਆ ਸੋ ਜ਼ਿਆਦਾ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਦੇ ਚਾਸੀ ਦੇ ਕੇ ਬੜੇ ਖਤਰਨਾਕ ਰਸਤੇ ਰਾਹੀਂ ਭੇਜਦੇ ਆ ਉਨ੍ਹਾਂ ਦੇ ਉੱਤੇ ਕਾਰਵਾਈ ਹੋਵੇ ਇਹ ਜਿਹੜਾ ਹੈਗਾ ਵਰਦਾਰਾ ਰੁਕਣਾ ਚਾਹੀਦਾ ਸੀ ਬੇਨਤੀ ਕਰਾਂਗਾ ਨੌਜਵਾਨਾਂ ਨੂੰ ਵੀ ਪੜ੍ਹ ਲਿਖ ਕੇ ਜਾਓ ਕੋਈ ਮੁਲਕ ਦੇ ਨਹੀਂ ਤੁਹਾਨੂੰ ਮੋੜਦਾ ਹਰ ਮੁਲਕ ਦੇ ਵਿੱਚ ਤੁਸੀਂ ਜਾ ਕੇ ਆਪਣਾ ਟੈਕ ਵੀ ਸਕਦੇ ਆ ਰੋਜ਼ਗਾਰ ਕਰਕੇ ਵਾਪਸ ਵੀ ਆ ਸਕਦੇ ਆ ਪਰ ਜਦੋਂ ਅਸੀਂ ਗਲਤ ਤਰੀਕੇ ਨਾਲ ਜਾਂਦੇ ਆ ਪਹਿਲੀ ਗੱਲ ਤਾਂ ਉਸੇ ਜਾਣ ਦੇ ਵਿੱਚ ਬੜਾ ਵੱਡਾ ਰਿਸਕਾ ਸੀ ਕਾਫੀ ਲੜਕੀਆਂ ਨੂੰ ਵਾਪਸ ਉਹਨਾਂ ਦੇ ਪੇਰੈਂਟਸ ਨੂੰ ਉਹਦੇ ਕਹਿਣ ਦੇ ਉੱਤੇ ਮੋਗ ਆਇਆ ਜਿਹੜੇ ਬڑے ਮਾਪੇ ਬੜੇ ਲਾਚਾਰ ਅਵਸਥਾ ਦੇ ਵਿੱਚ ਜਦੋਂ ਬੱਚਾ ਬਾਹਰ ਫਸ ਜਾਂਦਾ ਤੇ ਜਿਸ ਤਰ੍ਹਾਂ ਦੇਖਿਆ ਕਿ ਕੁਝ ਦਿਨ ਪਹਿਲਾਂ ਹੀ ਜਿਹੜੇ ਗਏ ਨੌਜਵਾਲ ਜਿਹੜੇ ਹੈ ਉਹਨਾਂ ਨੂੰ 15 ਦਿਨਾਂ ਦੇ ਵਿੱਚ 20 ਦਿਨਾਂ ਦੇ ਵਿੱਚ ਜਿਹੜੇ ਵਾਪਸ ਆ ਗਏ ਜਿਹੜੇ 50-50 ਲੱਖ ਲਾ ਕੇ ਗਏ ਆ ਸੋ ਇੱਕ ਤਾਂ ਉਹਨਾਂ ਦੇ ਘਰ ਪੱਟੇ ਗਏ ਜੋ ਕੁਝ ਸੀਗਾ ਉਹਨਾਂ ਨੇ ਜਿਹੜਾ ਹੈ ਵੇਚ ਵਟ ਕੇ ਏਜੰਟਰ ਨੂੰ ਦੇ ਦਿੱਤਾ ਤੇ ਬੱਚੇ ਵੀ ਵਾਪਸ ਆ ਗਏ ਇੱਕ ਬੜੀ ਦੁਖਦਾਈ ਗੱਲ ਆ ਜਿਹੜੇ ਵੀ ਏਜੰਟ ਇਹੋ ਜਿਹਾ ਕਾਰੋਬਾਰ ਕਰਦੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਮਨੁੱਖੀ ਤਸਕਰੀ ਜਿਹੜੀ ਹੈ ਰੁਕਣੀ ਚਾਹੀਦੀ ਹੈ ਤੇ ਜਿਹੜੇ ਬੱਚੇ ਸਾਡੇ ਵਾਪਸ ਆਏ ਜਿਨ੍ਹਾਂ ਦੇ ਪੀੜਤ ਪਰਿਵਾਰ ਆ ਉਹਨਾਂ ਦੇ ਨਾਲ ਸਾਡੀ ਹਮਦਰਦੀ ਹੈ ਤੇ ਉਹਨਾਂ ਦੇ ਨਾਲ ਹਮਦਰਦੀ ਦੇ ਨਾਲ ਵਿਹਾਰ ਕਰਨਾ ਚਾਹੀਦਾ ਤਾਂ ਕਿ ਉਹ ਦੁਬਾਰਾ ਜਿਹੜਾ ਹੈਗਾ ਆਪਣੇ ਆਪ ਨੂੰ ਸਥਾਪਿਤ ਕਰ ਸਕਣ ਸੋ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਭਾਰਤ ਸਰਕਾਰ ਨੂੰ ਬੇਨਤੀ ਹੈ ਕਿ ਜੋ ਵਤੀਰਾ ਅਮਰੀਕਾ ਨੇ ਸਾਡੇ ਨੌਜਵਾਨਾਂ ਪ੍ਰਤੀ ਅਪਣਾਇਆ ਇਹ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ ਸਾਰੇ ਪੂਰੇ ਭਾਰਤ ਦੇ ਵਿੱਚ ਰੋਸ ਆ ਕਿਉਂਕਿ ਇਹ ਕੋਈ ਬੰਦੇ ਅਪਰਾਧੀ ਨਹੀਂ ਜੇ ਕੋਈ ਅਪਰਾਧੀ ਹੈ ਤੇ ਕੋਸ਼ਾ ਉਹਦੇ ਉੱਤੇ ਜਿਸ ਤਰੀਕੇ ਨਾਲ ਵੀ ਕਾਨੂੰਨ ਕੰਮ ਕਰਦਾ ਉਹਦੇ ਉੱਤੇ ਕਿਸੇ ਨੂੰ ਕੋਈ ਅਧਰਾਜ ਵੀ ਨਹੀਂ ਹੁੰਦਾ ਪਰ ਇਹ ਤਾਂ ਲੋਕ ਕਿਰਤ ਕਰਨ ਵਾਲੇ ਲੋਕ ਸੀ ਜਿਨ੍ਹਾਂ ਨੂੰ ਇਹੋ ਜਿਹੀ ਜਿਹੜੀ ਹੈਗੀ ਆ ਸਜ਼ਾ ਦਿੱਤੀ ਗਈ ਹੈ ਉਹਦੇ ਵਾਸਤੇ ਜਿਹੜੀ ਹੈਗੀ ਆ ਸਰਕਾਰ ਨੂੰ ਵਿਦੇਸ਼ ਮੰਤਰਾਲੇ ਨੂੰ ਜਿਹੜਾ ਹੈ ਅਮਰੀਕਾ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਤੇ ਜੇ ਕੋਈ ਹੋਰ ਆ ਫਿਰ ਵੀ ਆਉਂਦਾ ਇਹੋ ਜਿਹੇ ਤਰੀਕੇ ਨਾਲ ਨਹੀਂ ਆਉਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਇਹ ਸਾਡੇ ਨੌਜਵਾਨ ਆ ਇਹਦੇ ਵਾਸਤੇ ਅਸੀਂ ਫਿਰ ਦੁਬਾਰਾ ਬੇਕਤੀ ਕਰਦੇ ਡਿਪੋਰਟ ਹੋਏ ਭਾਰਤੀਆਂ ਦੇ ਮੁੱਦੇ ਤੇ ਦੇਖੋ ਕੀ ਬੋਲੇ ਐਮਪੀ ਸੰਤ ਬਾਬਾ ਸਿਚੇਵਾਲ ਪਿਆਣਾ ਤੇ ਪੰਜਾਬ ਦੇ ਜਿਹੜੇ ਦੇਤੋਂ ਵੱਧ ਜਿਹੜੇ ਨੌਜਵਾਨ ਅੱਛਾ ਪੁੰਚੇ ਆ ਥੋ ਬੜਾ ਦੁੱਖ ਦੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਫੌਜੀ ਰਾਜ ਦੇ ਵਿੱਚ ਲੇਡੀਆਂ ਪਾ ਕੇ ਹਸਕੜੀਆਂ ਲਾ ਕੇ ਉਹਨਾਂ ਨੂੰ ਲਿਆਂਦਾ ਗਿਆ ਜਿਹੜਾ 35 ਘੰਟੇ ਜਿਹੜਾ ਹੈਗਾ ਉਹਨਾਂ ਨੂੰ ਜਾਤ ਰੱਖਿਆ ਗਿਆ ਜਿਸ 1 ਡਾਲਰ ਸੀ ਸੋ ਬੜੀ ਦੁਖਦਾਈ ਗੱਲ ਆ ਇਹ ਲੋਕ ਜਿਹੜੇ ਵੀ ਸਾਡੇ ਜਾਂਦੇ ਆ ਇਹ ਕੋਈ ਅਪਰਾਧੀ ਨਹੀਂ ਜਾਂ ਕ੍ਰਿਮੀਨਲ ਨਹੀਂ ਜਾਂ ਅਤਵਾਦੀ ਨਹੀਂ ਤੇ ਸਿਰਫ ਰੋਜ਼ਗਾਰ ਦੀ ਭਾਲ ਵਿੱਚ ਜਾਂਦੇ ਆ ਤੇ ਉਥੇ ਇੱਕ ਮੁਲਕ ਨਹੀਂ ਸਾਰੇ ਮੁਲਕਾਂ ਦੇ ਲੋਕ ਉਥੇ ਜਾ ਗਏ ਆ ਸੋ ਜ਼ਿਆਦਾ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਦੇ ਚਾਸੇ ਦੇ ਕੇ ਆ ਬੜੇ ਖਦਰਨ ਆਖ ਰਸਤੇ ਰਾਹੀ ਭੇਜਦੇ ਆ ਉਹਨਾਂ ਦੇ ਉੱਤੇ ਕਾਰਵਾਈ ਹੋਵੇ ਇਹ ਜਿਹੜਾ ਹੈਗਾ ਵਰਦਾਰਾ ਰੁਕਣਾ ਚਾਹੀਦਾ ਸੀ ਬੇਨਤੀ ਕਰਾਂਗੇ ਨੌਜਵਾਨਾਂ ਨੂੰ ਵੀ ਪੜ੍ਹ ਲਿਖ ਕੇ ਜਾਓ ਕੋਈ ਮੁਲਕ ਦੇ ਨਹੀਂ ਤੁਹਾਨੂੰ ਮੋੜਦਾ ਹਰ ਮੁਲਕ ਦੇ ਵਿੱਚ ਤੁਸੀਂ ਜਾ ਕੇ ਆਪਣਾ ਟਿਕ ਵੀ ਸਕਦੇ ਆ ਰੋਜ਼ਗਾਰ ਕਰਕੇ ਵਾਪਸ ਵੀ ਆ ਸਕਦੇ ਆ ਪਰ ਜਦੋਂ ਅਸੀਂ ਗਲਤ ਤਰੀਕੇ ਨਾਲ ਜਾਂਦੇ ਆ ਪਹਿਲੀ ਗੱਲ ਤਾਂ ਉਸੇ ਜਾਣ ਦੇ ਵਿੱਚ ਬੜਾ ਵੱਡਾ ਰਿਸਕਾ ਸੀ ਕਾਫੀ ਲੜਕਿਆਂ ਨੂੰ ਵਾਪਸ ਉਹਨਾਂ ਦੇ ਪੇਰੈਂਟਸ ਨੂੰ ਉਹਦੇ ਕਹਿਣ ਦੇ ਉੱਤੇ ਮੰਗਵਾਇਆ ਜਿਹੜੇ ਬੜੇ ਮਾਪੇ ਬੜੇ ਲਾਚਾਰ ਅਵਸਥਾ ਦੇ ਵਿੱਚ ਜਦੋਂ ਬੱਚਾ ਬਾਹਰ ਫਾਜ ਜਾਂਦਾ ਤੇ ਜਿਸ ਤਰ੍ਹਾਂ ਦੇਖਿਆ ਕਿ ਕੁਝ ਦਿਨ ਪਹਿਲਾਂ ਹੀ ਜਿਹੜੇ ਗਏ ਨੌਜਵਾਲ ਜਿਹੜੇ ਹੈ ਉਹਨਾਂ ਨੂੰ 15 ਦਿਨਾਂ ਦੇ ਵਿੱਚ 20 ਦਿਨਾਂ ਦੇ ਵਿੱਚ ਜਿਹੜੇ ਵਾਪਸ ਆ ਗਏ ਜਿਹੜੇ 50-50 ਲੱਖ ਲਾ ਕੇ ਗਏ ਆ ਸੋ ਇੱਕ ਤਾਂ ਉਹਨਾਂ ਦੇ ਘਰ ਪੱਟੇ ਗਏ ਜੋ ਕੁਝ ਸੀਗਾ ਉਹਨਾਂ ਨੇ ਜਿਹੜਾ ਹੈ ਵੇਚ ਵਟ ਕੇ ਏਜੰਟਰ ਨੂੰ ਦੇ ਦਿੱਤਾ ਤੇ ਬੱਚੇ ਵੀ ਵਾਪਸ ਆ ਗਏ ਇਹ ਇੱਕ ਬੜੀ ਦੁਖਦਾਈ ਗੱਲ ਹੈ ਜਿਹੜੇ ਵੀ ਏਜੰਟ ਇਹੋ ਜਿਹਾ ਕਾਰੋਬਾਰ ਕਰਦੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਮਨੁੱਖੀ ਤਸਕਰੀ ਜਿਹੜੀ ਹੈ ਰੁਕਣੀ ਚਾਹੀਦੀ ਹੈ ਤੇ ਜਿਹੜੇ ਬੱਚੇ ਸਾਡੇ ਵਾਪਸ ਆਏ ਜਿਨ੍ਹਾਂ ਦੇ ਪੀੜਤ ਪਰਿਵਾਰ ਆ ਉਹਨਾਂ ਦੇ ਨਾਲ ਸਾਡੀ ਹਮਦਰਦੀ ਹੈ ਤੇ ਉਹਨਾਂ ਦੇ ਨਾਲ ਹਮਦਰਦੀ ਦੇ ਨਾਲ ਵਿਹਾਰ ਕਰਨਾ ਚਾਹੀਦਾ ਤਾਂ ਕਿ ਉਹ ਦੁਬਾਰਾ ਜਿਹੜਾ ਹੈਗਾ ਆਪਣੇ ਆਪ ਨੂੰ ਸਥਾਪਿਤ ਕਰ ਸਕਣ ਸੋ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਭਾਰਤ ਸਰਕਾਰ ਨੂੰ ਬੇਨਤੀ ਹੈ ਜੇ ਜੋ ਵਤੀਰਾ ਅਮਰੀਕਾ ਨੇ ਸਾਡੇ ਨੌਜਵਾਨਾਂ ਪ੍ਰਤੀ ਅਪਣਾਇਆ ਇਹ ਨਹੀਂ ਸੀ ਹੋਣਾ ਚਾਹੀਦਾ ਇਹਦੇ ਵਿੱਚ ਸਾਰੇ ਪੂਰੇ ਭਾਰਤ ਦੇ ਵਿੱਚ ਰੋਸ ਆ ਕਿਉਂਕਿ ਇਹ ਕੋਈ ਬੰਦੇ ਅਪਰਾਧੀ ਨਹੀਂ ਜੇ ਕੋਈ ਅਪਰਾਧੀ ਹੈ ਤਾਂ ਕੋਸ਼ ਉਹਦੇ ਉੱਤੇ ਜਿਸ ਤਰੀਕੇ ਨਾਲ ਵੀ ਕਾਨੂੰਨ ਕੰਮ ਕਰਦਾ ਉਹਦੇ ਉੱਤੇ ਕਿਸੇ ਨੂੰ ਕੋਈ ਅਧਰਾਜ ਵੀ ਨਹੀਂ ਹੁੰਦਾ ਪਰ ਇਹ ਤਾਂ ਲੋਕ ਕਿਰਤ ਕਰਨ ਵਾਲੇ ਲੋਕ ਸੀ ਜਿਨ੍ਹਾਂ ਨੂੰ ਇਹੋ ਜਿਹੀ ਜਿਹੜੀ ਹੈਗੀ ਆ ਸਜ਼ਾ ਦਿੱਤੀ ਗਈ ਹੈ ਉਹਦੇ ਵਾਸਤੇ ਜਿਹੜੀ ਹੈਗੀ ਆ ਸਰਕਾਰ ਨੂੰ ਤੋਂ ਬੁਰੇ ਇਸ ਮੰਤਰਾਲੇ ਨੂੰ ਜਿਹੜਾ ਹੈ ਅਮਰੀਕਾ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਤੇ ਜੇ ਕੋਈ ਹੋਰ ਆ ਫਿਰ ਵੀ ਆਉਣਾ ਤੇ ਇਹੋ ਜਿਹੇ ਤਰੀਕੇ ਨਾਲ ਨਹੀਂ ਆਉਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਇਹ ਸਾਡੇ ਨੌਜਵਾਨ ਆ ਇਹਦੇ ਵਾਸਤੇ ਅਸੀਂ ਫਿਰ ਦੁਬਾਰਾ ਬੇਕਤੀ ਕਰ